ਵਿਦਵਾਨ ਹੁੰਦੇ ਸੀ। ਸੋ ਮੈਂ ਉਹਦਾ ਵੀ ਧੰਨਵਾਦ ਕਰਦਾ। ਫਿਰ 2019 ਦੇ ਵਿੱਚ ਮੈਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਤੌਰ ਜਨਰਲ ਸਕੱਤਰ ਸੇਵਾ ਕਰਨ ਦਾ ਮੌਕਾ ਦਿੱਤਾ। ਉਹ ਤੋਂ ਬਾਅਦ 2020 ਦੇ ਵਿੱਚ ਬਤੌਰ ਮੁੱਖ ਸਕੱਤਰ, ਭਾਵੇਂ ਉਹ ਚੁਣੌਤੀ ਭਰਿਆ ਸਮਾਂ ਸੀ, ਇੱਕ ਬਾਹਰੋਂ ਆ ਕੇ ਬੰਦੇ ਨੂੰ ਦਫ਼ਤਰ ਦੇ ਸਟਰਕਚਰ ਵਿੱਚ ਪਹੁੰਚਣਾ ਤੇ ਉਹਦੇ ਵਿੱਚ ਦੇਖਭਾਲ ਕਰ, ਗੁਰੂ ਸਾਹਿਬ ਨੇ ਕਿਰਪਾ ਕਰਕੇ ਉਹ ਸੇਵਾ ਵੀ ਲਈ। ਫਿਰ 21, 22, 23 ਲਗਾਤਾਰ 4 ਸਾਲ ਮੈਂ ਭਰੋਸਾ ਪ੍ਰਗਟ ਕੀਤਾ। ਮੈਂ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਤੇ ਪ੍ਰਧਾਨ ਕਰਦਾ ਕਿ ਸਾਲ ਤੋਂ ਚੱਲਣ ਦਿੰਦੇ, ਪਰ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਹੀ ਸੀਨੀਅਰ ਆਗੂ ਤੇ ਪ੍ਰਧਾਨ ਸਾਹਿਬ ਦਾ ਚੇਚਾ ਕਰਦਾ ਜਿਨ੍ਹਾਂ ਨੇ ਕੀਤਾ। ਜ਼ਿਆਦਾ ਧੰਨਵਾਦ ਕਰਦਾ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਮੈਂਬਰ ਸਾਹਿਬਾਨ ਦਾ, ਜਿਨ੍ਹਾਂ ਨੇ ਮੈਂ ਸਮਝਦਾ ਮੇਰੇ ਤੋਂ ਮੋਹਰੇ ਹੋ ਕੇ ਮੋਢਾ ਲਾ ਕੇ ਮੇਰਾ ਵੀ ਸਾਥ ਦਿੱਤਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਰਜਾਂ ਵਿੱਚ ਵੀ ਆਪਣਾ ਚੋਖਾ ਯੋਗਦਾਨ ਪਾਇਆ। ਅਸੀਂ ਕਿਉਂਕਿ ਕੋਵਿਡ ਦਾ ਸਮਾਂ ਸੀ, ਟਰਸਟ ਜਿਹੜੇ ਸੀ ਉਹਨਾਂ ਦੇ ਵਿੱਚ ਵੀ ਬਹੁਤ ਘਾਟਾ ਚੱਲ ਰਿਹਾ ਸੀ, ਪਰ ਕਿਰਪਾ ਕਿ ਉਹ ਸਾਰੇ ਜਿੰਨੇ ਵੀ ਸੀਗੇ ਸਮੇਂ ਦੇ ਸਾਨੂੰ ਹਾਣੀ ਬਣਾਤਾ ਗੁਰੂ ਸਾਹਿਬ ਨੇ ਆਪ ਕਿਰਪਾ ਕਰਕੇ, ਫਾਈਨੈਂਸ਼ੀਅਲ ਤੌਰ ਤੇ ਵੀ, ਐਡਮਿਨਿਸਟ੍ਰੇਟਿਵ ਤੌਰ ਦੇ ਉੱਤੇ ਵੀ। ਤੇ ਮੈਂ ਸਮਝਦਾ ਜੇ ਕੋਈ ਘਾਟਾਂ ਵੀ ਰਹਿ ਗਈਆਂ ਕਿਸੇ ਪੱਖ ਦੇ ਉੱਤੇ, ਕਈ ਮੇਰੇ 'ਚ ਨੁਕਸ ਵੀ ਹੋਣਗੇ, ਮੈਂਬਰ ਸਾਹਿਬਾਨਾਂ ਨਾਲ ਵੀ ਕਈ ਵਾਰੀ ਮੇਰੀ ਨਿੱਜਲੇ ਨਹੀਂ, ਕਈ ਵਾਰੀ ਤੇ ਕੋਈ ਉੱਚੀ ਨੀਚੀ ਹੋਈ ਹੋਊਗੀ, ਮੈਂ ਸਾਰਿਆਂ ਤੋਂ ਖਿਮਾ ਮੰਗਦਾ ਕਿ ਸਮੇਂ ਸਿਰ ਜੋ ਮੈਨੂੰ ਚੰਗਾ ਲੱਗਦਾ ਸੀ, ਮੈਨੂੰ ਨਹੀਂ ਸੀ ਚੰਗਾ ਲੱਗਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਿੱਤਾਂ ਲਈ, ਉਹ ਮੈਂ ਹਮੇਸ਼ਾ ਯਤਨਸ਼ੀਲ ਰਿਹਾ। ਤੇ ਮੈਂ ਇਹ ਵੀ ਚੇਤਾ ਕਰਦਾ ਸੀ, ਜੇ ਮੈਂ ਮੁੱਖ ਸਕੱਤਰ ਦੀ ਕੁਰਸੀ ਤੇ ਬੈਠਾ, ਉੱਥੇ ਪੰਥ ਰਤਨ ਮਾਸਟਰ ਤਾਰਾ ਸਿੰਘ ਜੀ ਰਹੇ। ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ 100 ਸਾਲ ਬਾਅਦ ਮੁੱਖ ਸਕੱਤਰ ਦੇ ਤੌਰ ਤੇ ਜੇ ਪ੍ਰਧਾਨ ਬਣੇ ਤੇ ਉਹ ਮਾਣ ਬਖਸ਼ਿਸ਼ ਕੀਤਾ ਗੁਰੂ ਜਥੇ ਮਾਸਟਰ ਤਾਰਾ ਸਿੰਘ ਜੀ ਦੋਹਾਂ ਅਹੁਦਿਆਂ ਤੇ ਰਹੇ, ਕਿਉਂਕਿ ਉਹਨਾਂ ਦੀ ਬੜੀ ਵੱਡੀ ਕੁਰਬਾਨੀ ਸੀ, ਉਹਨਾਂ ਦਾ ਤਾਂ ਦੇਣਾ ਦਿੱਤਾ ਨਹੀਂ ਜਾ ਸਕਦਾ। ਪਰ ਮੈਂ ਯਤਨਸ਼ੀਲ ਰਿਹਾ ਕਿ ਉਹਨਾਂ ਦੇ ਪੂਰਨਿਆਂ ਤੇ ਤਾਂ ਨਾ ਚੱਲ ਸੰਦਲੀ ਪੈਰਾਂ ਦੇ ਉੱਤੇ ਆਪਣਾ ਪੈਰ ਧਰ ਸਕਾਂ।
ਉਹ ਮੇਰਾ ਜਿਹੜਾ ਜੀਵਨ, ਉਹ ਖੁੱਲ੍ਹੀ ਕਿਤਾਬ, ਤੁਹਾਨੂੰ ਸਾਰਿਆਂ ਨੂੰ ਪਤਾ, ਤੁਸੀਂ ਜਾਣ ਉੱਤੋਂ ਕੋਈ ਗੱਲ ਨਹੀਂ ਕਹਿਣੀ ਚਾਹੁੰਦਾ। ਹੁਣ ਮੈਂ ਪਿਛਲੇ ਸਮੇਂ 'ਚ ਲਿਜਾਣਾ ਚਾਹੁੰਦਾ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਖਰੀ ਬਣੀ। ਅਸੀਂ ਉਦੋਂ ਵੀ ਕਹਿੰਦੇ ਰਹੇ ਵੀ ਸਿੱਖਾਂ ਦੀ ਸ਼ਕਤੀ ਕਮਜ਼ੋਰ ਹੋ ਰਹੀ ਆ, ਦਿੱਲੀ ਕਮਜ਼ੋਰ ਹੋ ਰਹੀ ਆ, ਤੇ ਹਰਿਆਣੇ ਦੇ ਵਿੱਚ ਪਹਿਲਾਂ ਐਡਹਾਕ ਕਮੇਟੀ ਬਣਾਈ ਗਈ, ਚੋਣ ਹੋ ਗਈ, ਤੇ ਉਹ ਐਕਟ ਦੇ ਵਿੱਚ ਪ੍ਰੋਵੀਜ਼ਨ ਕੀ ਪਾਇਆ ਵੀ ਕੋਈ ਵੀ ਜਥੇਬੰਦੀ ਜਿਹੜੀ ਰਜਿਸਟਰ ਆਰਗੇਨਾਈਜ਼ਡ ਆ, ਉਹ ਜਥੇਬੰਦੀ ਚੋਣਾਂ ਨਹੀਂ ਲੜ ਸਕੂਗੀ। ਕਹਿਣ ਤੋਂ ਭਾਵ ਵੀ ਸ਼੍ਰੋਮਣੀ ਅਕਾਲੀ ਦਲ ਨੇ ਕੋਈ ਚੋਣਾਂ ਲੜਨੀਆਂ ਹੋਣ, ਉਹਦੇ ਵਿੱਚੋਂ ਬਾਹਰ ਕਰਤਾ, ਇੱਕ ਨਵੀਂ ਜਥੇਬੰਦੀ ਬਣਾਵੇ। ਉਹਦਾ ਰਿਜ਼ਲਟ ਕੀ? ਕਿਉਂਕਿ ਜਥੇਬੰਦੀ ਨੇ ਜਿਹੜੇ ਟਿਕਟਾਂ ਦਿੱਤੀਆਂ ਹੁੰਦੀਆਂ, ਭਾਵੇਂ ਸ਼੍ਰੋਮਣੀ ਆਪਣਾ ਪੰਥਕ ਦਲ ਬਣਾ ਕੇ ਲੜੀਆਂ, ਪਰ ਇੱਕ ਜਥੇਬੰਦੀ ਰਿਨਾਊਂਡ ਹੁੰਦੀ, ਜਿਹਦਾ ਨਾਂ ਹੁੰਦਾ। ਅੱਜ ਉੱਥੇ ਆਜ਼ਾਦ ਜਿੱਤੇ, ਆਜ਼ਾਦ ਜਿੱਤਣ ਦਾ ਕਹਿਣ ਤੋਂ ਭਾਵ ਉਹ ਠੀਕ ਆ, ਉਹਨਾਂ ਨੂੰ ਮੁਬਾਰਕ ਆ, ਉਹਨਾਂ ਨੇ ਆਪਣੀ ਵਿੱਚ ਉਹਨਾਂ ਨੂੰ ਵੋਟਾਂ ਪਾਈਆਂ, ਬਹੁਤ ਮੁਬਾਰਕ ਸਾਰੇ ਮੈਂਬਰ ਸਾਹਿਬਾਨ, ਉਹ ਵਧਾਈ ਦੇ ਪਾਤਰ ਆ। ਬਾਅਦ ਕੀ ਹੋਇਆ ਵੀ ਆ ਹੁਣ ਸੀ ਸੀ ਉਹ ਖਤਮ ਹੋ ਗਈ। ਇਹ ਸਿੱਖਾਂ ਦੀ ਸ਼ਕਤੀ ਨੂੰ ਖੋਰਾ ਲਾਉਣ ਦਾ ਇੱਕ ਬਹੁਤ ਕੋਝਾ ਯਤਨ ਕੀਤਾ ਗਿਆ। ਇਹਦੇ ਰਹੇ ਕਿ ਇੱਕ ਥਾਂ ਇਕੱਠੇ ਹੋ ਜਾਓ, ਇੱਕ ਝੰਡੇ ਥੱਲੇ ਇਕੱਠੇ ਹੋ ਜਾਓ। ਭਾਵੇਂ ਸੁਪਰੀਮ ਕੋਰਟ ਦਾ, ਆਨਰੇਬਲ ਸੁਪਰੀਮ ਕੋਰਟ ਦਾ ਫੈਸਲਾ ਸੀ, ਪਰ ਮੈਂ ਤੁਹਾਨੂੰ ਉਦਾਹਰਨਾਂ ਦੇ ਸਕਦਾ ਜਿਨ੍ਹਾਂ ਦੇ ਵਿੱਚ ਸੈਂਟਰ ਸਰਕਾਰ ਨੇ ਸੁਪਰੀਮ ਕੋਰਟ ਦੀਆਂ ਜੱਜਮੈਂਟਾਂ ਵੀ ਰੱਦ ਕੀਤੀਆਂ। ਪਾਰਲੀਮੈਂਟ 'ਚ ਬਿੱਲ ਨਹੀਂ ਲਿਆਂਦੇ, ਪਾਰਲੀਮੈਂਟ ਦੇ ਵਿੱਚ ਤਹਿਤ ਆਪਣੀਆਂ ਉਹਨਾਂ ਨੂੰ ਪਾਸ ਕਰਵਾ ਕੇ ਅਨਡਨ ਵੀ ਕੀਤਾ। ਪਰ ਕਿਉਂਕਿ ਸਾਡੇ ਦਾ ਪਤਾ ਨਹੀਂ, ਹੁਣ ਸਿੱਖਾਂ ਦੇ ਵਿੱਚ ਵੀ ਆਪਸ ਵਿੱਚ ਹੀ ਇਦਾਂ ਦੇ ਮਤਭੇਦ ਹੋ ਗਏ ਕਿ ਸ਼ਕਤੀ ਨੂੰ ਕਮਜ਼ੋਰ ਕਰਨ ਨੂੰ ਤੁਰ ਪਏ ਆ। ਹੁਣ ਆ ਮੌਜੂਦਾ ਜਿਹੜਾ ਸਮਾਂ ਚੱਲ ਰਿਹਾ, ਸ਼੍ਰੋਮਣੀ ਅਕਾਲੀ ਦਲ ਲਈ ਬਹੁਤ, ਮੈਂ ਸਮਝਦਾ, ਵੰਡ ਪਾਈ ਭਰਾਵਾਂ ਵਿੱਚ ਇਹ ਸਮਾਂ ਚੱਲ ਰਿਹਾ। ਇਹ ਜਥੇਬੰਦੀ 104 ਸਾਲ ਪੁਰਾਣੀ ਜਥੇਬੰਦੀ ਆ, ਜਿਹਨੂੰ ਅੱਜ ਸਿੱਧੇ ਤੇ ਸੰਕਟ ਕੀਤਾ ਜਾ ਰਿਹਾ। ਮੈਂ ਨਿਮਰਤਾ ਸਹਿਤ ਸਮੁੱਚੇ ਪੰਥ ਨੂੰ ਬੇਨਤੀ ਕਰਦਾ, ਇੱਕ ਝੰਡੇ ਥੱਲੇ ਇਕੱਠੇ ਹੋਈਏ, ਮਤਭੇਦ ਕੋਈ ਨਹੀਂ ਬਣਦੀ। ਜਦੋਂ ਸਰਕਾਰਾਂ ਹੁੰਦੀਆਂ ਉਦੋਂ ਕਿੰਨੇ ਹਜ਼ਾਰਾਂ ਵਰਕਰ ਜਿਹੜੇ ਆ ਜਾਂ ਜਿੰਨੇ ਲੀਡਰ ਹੁੰਦੇ, 117 ਚੁਣੇ ਜਾਂਦੇ ਆ, ਉਹਨਾਂ ਦੇ ਵਿੱਚੋਂ ਸਾਰੇ ਤਾਂ ਨਹੀਂ ਚੁਣੇ ਜਾਂਦੇ, ਪਰ ਫਿਰ ਵੀ ਮਾਣ ਤਾਣ ਹੁੰਦਾ। ਔਰ ਅੱਜ ਵੀ ਮੇਰਾ ਯਤਨ ਰਿਹਾ ਬਤੌਰ 7 ਮੈਂਬਰੀ ਕਮੇਟੀ ਦੇ ਪ੍ਰਧਾਨ ਦੇ ਤੌਰ ਤੇ ਕਿ ਇਹ ਪਾੜੇ ਨੂੰ ਖਤਮ ਕਰਾਂ, ਤੇ ਮੈਂ ਯਤਨਸ਼ੀਲ ਹਾਂ ਅੱਜ ਵੀ ਕਿ ਇਹ ਇੱਕ ਸੁਰਤਾ ਦੇ ਨਾਲ ਸਾਰਾ ਚੱਲਿਆ ਜਾਵੇ ਤਾਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਸ਼ਕਤੀ ਜਿਹੜੀ ਇੱਕ ਥਾਂ ਇਕੱਠੀ ਹੋਵੇ।
ਨਾ ਕਿ ਖੇਂਡੂ ਪੇਂਡੂ। ਤੇ ਅੱਜ ਮੇਰਾ ਖਿਆਲ ਆ ਬਹੁਤ ਸਾਰਾ ਯਤਨ ਜਿਹੜਾ ਆ ਉਹ ਲੱਗਾ ਆ ਭਈ ਇਹਦੇ ਵਿੱਚ ਫੁੱਟ ਪਾ ਕੇ ਕਿਵੇਂ ਸਿੱਖਾਂ ਦੀ ਸ਼ਕਤੀ ਨੂੰ ਹੋਰ ਕਮਜ਼ੋਰ ਕਰਨਾ। ਦੂਸਰਾ ਜਿਹੜਾ ਮੈਂ ਫੋਕਸ ਹੁਣ ਕਰ ਰਿਹਾ, ਜਿਸ ਗੱਲ ਤੇ ਮੈਂ ਆਉਣਾ ਚਾਹੁੰਦਾ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਐਗਜ਼ੈਕਟਿਵ ਆ, ਜਨਰਲ ਹਾਊਸ ਚੋਂ ਚੁਣ ਕੇ ਆਉਂਦੀ ਆ, 4 ਅਹੁਦੇਦਾਰ ਤੇ 11 ਮੈਂਬਰ ਉਹਦੇ ਚੁਣ ਕੇ ਆਉਂਦੇ ਆ। ਉਹ ਪੂਰੇ ਹਾਊਸ ਦੀ ਤਰਜਮਾਨੀ ਕਰਦੀ ਆ। ਉਹਦੇ ਵਿੱਚ ਅਧਿਕਾਰ 15 ਮੈਂਬਰੀ ਨੂੰ ਪੂਰੇ ਹੁੰਦੇ ਆ, ਹਰ ਇੱਕ ਪੱਖ ਦੇ ਅਧਿਕਾਰ ਹੁੰਦੇ ਆ। ਇੱਥੇ ਜਿਸਲੇ ਆਪਾਂ ਕਿਸੇ ਵੀ ਕਾਰਜ ਦੀ ਗੱਲ ਕਰਦੇ ਆ, ਉਹ 15 ਮੈਂਬਰੀ ਉਹਦੇ ਨਾਲ ਸਹਿਮਤ ਹੁੰਦੇ ਆ ਤੇ ਉਹ ਕਾਰਜ ਹੁੰਦਾ। ਤੇ ਇਹਦੇ ਵਿੱਚ 22,000 ਮੁਲਾਜ਼ਮ ਆ, ਜਿਹਦੇ ਵਿੱਚ ਸਾਡੇ ਸਰਵਿਸ ਰੂਲ ਵੀ ਬਣੇ ਹੋਏ ਆ, ਸਕੂਲਾਂ ਦੇ ਵੱਖਰੇ ਆ, ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਸਰਵਿਸ ਰੂਲ ਬਣੇ ਆ। ਤੇ ਉਹ ਸਰਵਿਸ ਰੂਲ ਤਹਿਤ ਜਿਹੜੇ ਵੀ ਮੁਲਾਜ਼ਮ ਆਉਂਦੇ, ਉਹਨਾਂ ਦੇ ਉੱਤੇ ਫਿਰ ਸਾਰੇ ਸਰਵਿਸ ਰੂਲ ਲਾਗੂ ਹੁੰਦੇ ਆ। ਕਈ ਵਾਰੀ ਸਵਾਲ ਉੱਠਦੇ ਆ ਬਹੁਤ ਵੱਡੇ, ਕਿਉਂਕਿ ਸਿੰਘ ਸਾਹਿਬਾਨ ਸਭ ਤੋਂ ਵੱਡਾ ਆ ਤੇ ਵੱਡਾ ਹੋਣਾ ਚਾਹੀਦਾ ਤੇ ਮੈਂ ਵੀ ਵੱਡਾ ਹੋਣਾ ਚਾਹੀਦਾ, ਪਰ ਜਿਹੜੇ ਸਾਡੇ ਸਿੰਘ ਸਾਹਿਬਾਨ ਸਿਸਟਮ ਚੋਂ ਆਉਂਦੇ ਆ, ਆਪਣੇ ਸਾਡੇ ਸਿਸਟਮ ਕਹਿਣ ਤੋਂ ਭਾਵ ਇੱਥੇ ਉਹਨਾਂ ਦੀ ਪਹਿਲਾਂ ਭਾਵੇਂ ਛੋਟੇ ਪੱਧਰ ਤੇ ਕਿਤੇ ਗ੍ਰੰਥੀ ਦੇ ਤੌਰ ਤੇ ਨਿਯੁਕਤੀ ਆ, ਪੰਜ ਪਿਆਰਿਆਂ ਦੇ ਤੌਰ ਤੇ ਨਿਯੁਕਤੀ ਆ, ਹੋਰ ਕਿਸੇ ਪਾਸੇ ਨਿਯੁਕਤੀ ਆ, ਉਹ ਸਰਵਿਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਕਟ 1925 ਤਹਿਤ ਉਹਨਾਂ ਦੀ ਨਿਯੁਕਤੀ ਹੁੰਦੀ ਆ। ਫਿਰ ਉਹਨਾਂ ਨੂੰ ਬਾਕੀ ਜਿਹੜੇ ਬਾਕੀ ਹੁੰਦੇ ਉਹਨਾਂ ਦੇ ਤੌਰ ਦੇ ਉੱਤੇ ਵੱਖ-ਵੱਖ ਤੌਰ ਦੇ ਉਹਨਾਂ ਦਾ ਪੀਐਫ, ਉਹਨਾਂ ਦੀ ਲੀਵ ਐਨਕੈਸ਼ਮੈਂਟ, ਉਹਨਾਂ ਦੇ ਬਾਕੀ ਬੈਨੀਫਿਟ, ਉਹਨਾਂ ਨੂੰ ਇਨਕਰੀਮੈਂਟ ਯੀਅਰਲੀ ਸਮੇਂ-ਸਮੇਂ ਅਨੁਕੂਲ ਲੱਗਦੀਆਂ। ਕਈ ਵਾਰੀ ਕੀ ਹੁੰਦਾ, ਸਿੰਘ ਸਾਹਿਬਾਨ ਬਾਹਰੋਂ ਵੀ ਆ ਜਾਂਦੇ, ਚੁਣੇ ਜਾਂਦੇ ਆ, ਉਹਨਾਂ ਦੀ ਅਪਾਇੰਟਮੈਂਟ ਹੁੰਦੀ ਆ, ਪਰ ਉਹ ਮੁਲਾਜ਼ਮ ਦੇ ਤੌਰ ਤੇ ਨਹੀਂ ਆਉਂਦੇ। ਮੈਂ ਸਿੰਘ ਸਾਹਿਬਾਨ ਨੂੰ ਮੁਲਾਜ਼ਮ ਆ ਸ਼ਬਦ ਨਾ ਮੇਰਾ ਕਿਤੇ ਐਵੇਂ ਇਹਦੀ ਆਪਣੀ ਵਿਆਖਿਆ ਸ਼ੁਰੂ ਕਰ ਦਿਓ। ਸਾਹਿਬਾਨ ਮੁਲਾਜ਼ਮ ਨਹੀਂ, ਸਿੰਘ ਸਾਹਿਬਾਨ ਹੈੱਡ ਮਿਨਿਸਟਰ ਆ, ਜੋ ਐਕਟ ਦੇ ਵਿੱਚ। ਪਰ ਮੈਂ ਉਹ ਗੱਲ ਤਾਂ ਕੀਤੀ ਸੀ ਕਿ ਜਿਹੜੇ ਬਾਹਰੋਂ ਸਾਡੇ ਸਿੰਘ ਸਾਹਿਬਾਨ ਆਉਂਦੇ, ਉਹਨਾਂ ਨੂੰ ਅਸੀਂ ਸਨਮਾਨ ਭੱਤਾ ਨਹੀਂਗਾ, ਉਹਨਾਂ ਨੂੰ ਵੀ ਅਸੀਂ ਲੰਮ ਸਮ ਫਿਕਸ ਕਰਦੇ ਹਾਂ। ਜਿਹਦੀ ਮੌਜੂਦਾ ਤੌਰ ਤੇ ਮੈਂ ਤੁਹਾਨੂੰ ਇੱਕ ਮਿਸਾਲ ਦੇ ਸਕਦਾ। ਅਸੀਂ ਆ ਦੋ ਗ੍ਰੰਥੀ ਸਾਹਿਬਾਨ ਜਿਹੜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ 'ਚ ਰੱਖੇ, ਇੱਕ ਭਾਈ ਕੇਵਲ ਸਿੰਘ ਜੀ, ਸਿੰਘ ਸਾਹਿਬ ਗਿਆਨੀ ਕੇਵਲ ਸਿੰਘ ਜੀ, ਉਹਨਾਂ ਦੀ ਅਪਾਇੰਟਮੈਂਟ ਹੋਈ, ਉਹ ਪਹਿਲਾਂ ਪੰਜਾਂ ਪਿਆਰਿਆਂ ਦੀ ਸੇਵਾ ਨਿਭਾ, ਉਹ ਸਰਵਿਸ ਰੂਲ ਤਹਿਤ ਉਹਨਾਂ ਦਾ ਜਿਵੇਂ ਗ੍ਰੇਡ ਚੱਲਦਾ ਸੀ ਉਵੇਂ ਚੱਲ ਰਿਹਾ।
ਉਹਨਾਂ ਦੇ ਵਿੱਚ ਸਰਦਾਰ ਪ੍ਰਵਿੰਦਰ ਸਿੰਘ ਜੀ ਬੁੱਟਰ ਸਾਹਿਬ, ਉਹ ਕਿਉਂਕਿ 55 ਸਾਲ ਦੇ ਹੋ ਗਏ, ਉਹਨਾਂ ਦੀ ਵੀ ਨਿਯੁਕਤੀ ਹੋਈ, ਉਹਨਾਂ ਨੂੰ ਅਸੀਂ ਲੰਮ ਸਮ ਦਿੰਨੇ ਆ। ਮੇਰਾ ਕਹਿਣ ਤੋਂ ਭਾਵ ਕਈ ਵਾਰੀ ਇਹ ਚੱਕਰ ਚੱਲਦਾ ਜੀ ਵੀ ਸ਼ਾਇਦ ਸਿੰਘ ਸਾਹਿਬਾਨ ਇਹਨਾਂ ਦਾ ਸਨਮਾਨ ਭੱਤਾ, ਮੈਂ ਵੀ ਚਾਹੁੰਦਾ ਵੀ ਸਨਮਾਨ ਭੱਤਾ ਹੋਵੇ। ਇਹ ਕਿਸੇ ਵੇਲੇ ਟੌਹੜਾ ਸਾਹਿਬ ਵੇਲੇ ਇਹ ਸਵਾਲ ਉੱਠੇ ਸੀ ਕਿ ਸਨਮਾਨ ਭੱਤਾ ਰੱਖ ਦਿਓ ਸਿੰਘ ਸਾਹਿਬਾਨ ਨੂੰ, ਤੁਸੀਂ ਪਹਿਲਾਂ ਮੁਲਾਜ਼ਮ ਕਹੋ ਜਾਂ ਉਹਨਾਂ ਤੇ ਹੋਰ ਕੋਈ, ਉਹ ਮੈਂ ਸਮਝਦਾ ਬਹੁਤ ਉਹਨਾਂ ਦੀ ਤੋਹੀਨ ਆ। ਤੇ ਫਿਰ ਸਨਮਾਨ ਭੱਤਾ ਹੋਵੇ ਤੇ ਪ੍ਰੋਪਰ ਸ਼ਬਦ ਆ ਤਨਖਾਹ ਦੀ ਥਾਂ ਦੇ ਉੱਤੇ। ਪਰ ਉਹ ਸਿੰਘ ਸਾਹਿਬਾਨਾਂ ਵੱਲੋਂ ਜਿਹੜੇ ਉਦੋਂ ਸੀਗੇ, ਉਹਨੇ ਕਿਹਾ ਨਹੀਂ ਜੀ, ਉਹ ਸਾਡਾ ਸਿਸਟਮ ਚੱਲਦਾ, ਉਹਦੇ ਵਿੱਚ ਚੱਲੇ ਰਹਿਣਾ। ਤੇ ਇਹ ਸਿਸਟਮ ਚੱਲ ਰਿਹਾ। ਤੇ ਇੱਕ ਮੈਂ ਤੁਹਾਡੇ ਧਿਆਨ 'ਚ ਹੋਰ ਵੀ ਲਿਆਉਣੀ ਚਾਹੁੰਦਾ ਕਿ ਇਹ ਪਹਿਲੀ ਵਾਰੀ ਨਹੀਂ ਕੋਈ ਕੰਪਲੇਂਟ ਆ ਜਾਂਦੀ ਜਾਂ ਕੋਈ ਦਰਖਾਸਤ ਦੇ ਦਿੰਦਾ। ਪਹਿਲਾਂ ਮੈਂ ਇਨਕੁਆਰੀਆਂ ਪ੍ਰਬੰਧਕ ਕਮੇਟੀ ਨੇ ਆਪਣੇ ਤੌਰ ਉਹਨਾਂ ਨੂੰ ਫਿਰ ਮੈਂ ਤੁਹਾਨੂੰ ਗੱਲ ਕਹਿਣੀ ਚਾਹੀ, ਸਾਡੀ ਮੀਟਿੰਗ ਦੇ ਵਿੱਚ ਸਿੰਘ ਸਾਹਿਬ ਹਮੇਸ਼ਾ ਲਾਵਜੀ ਮੈਂ ਉਹ ਕਹਿੰਦਾ ਹੁੰਦਾ, ਜੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਤਿਕਾਰ ਨਹੀਂ ਦਊਗਾ ਤੇ ਫਿਰ ਦੂਏ ਉਹ ਤੋਂ ਕੀ ਸਬਕ ਸਿੱਖਣਗੇ? ਸੋ ਮੇਰਾ ਕਹਿਣਾ, ਮੈਂ ਹਮੇਸ਼ਾ ਹੀ ਸ਼੍ਰੀ Akal Takht ਸਾਹਿਬ ਨੂੰ ਸਮਰਪਿਤ ਰਿਹਾ ਤੇ ਇੱਥੇ ਤੁਹਾਡੇ ਪ੍ਰੈਸ 'ਚ ਨਹੀਂ, ਮੈਂ ਹਮੇਸ਼ਾ ਹੀ ਸਮਰਪਿਤ ਵੀ ਰਹਿਣਾ। ਕਦੇ ਵੀ ਗੁਰੂ ਸਾਹਿਬ ਇਹੋ ਜਿਹਾ ਸਮਾਂ ਨਾ ਲਿਆਉਣ ਵੀ ਉੱਥੋਂ ਬੇਮੁਖ ਹੋ ਜਾਈਏ। ਤੇ ਫਿਰ ਮੈਂ ਕਹਿੰਦਾ ਹੁੰਦਾ ਜੇ ਇਦਾਂ ਦਾ ਸਮਾਂ ਆਵੇ ਸਤਿਗੁਰੂ ਜੀ, ਫਿਰ ਉਦਾਂ ਹੀ ਸਮਾਂ ਖਤਮ ਕਰ ਦੇਣ। ਸੋ ਗੁਰੂ ਸਾਹਿਬ ਕਿਰਪਾ ਕਰਨ, ਉਹ ਸਿੰਘ ਸਾਹਿਬਾਨ ਦੇ ਹੋਣ ਤੋਂ ਬਾਅਦ ਤਖਤ ਸ੍ਰੀ Akal Takht ਸਾਹਿਬ ਜੀ ਦੇ ਜਥੇਦਾਰ ਸਾਹਿਬ ਸਿੰਘ ਸਾਹਿਬ ਗਿਆਨੀ ਇੱਕ ਫੇਸਬੁੱਕ ਦੇ ਉੱਤੇ ਆਹ ਮੈਸੇਜ ਪਿਆ। ਉਸ ਮੈਸੇਜ ਦੇ ਵਿੱਚ ਉਹਨਾਂ ਨੇ ਵਿੱਚ ਜਿਹੜੀ ਗੱਲ ਲਿਖੀ ਆ, ਉਹ ਗੱਲ ਮੈਂ ਸਮਝ ਗੁਰਦੁਆਰਾ ਪ੍ਰਬੰਧਕ ਕਮੇਟੀ, ਕਿਉਂਕਿ Akal Takht ਸਾਹਿਬ ਦੇ ਜਥੇਦਾਰ, ਕਿ ਸਿੰਘ ਸਾਹਿਬ ਨੂੰ ਸੇਵਾ ਹੱਦ ਨਿੰਦਣਯੋਗ ਤੇ ਮੰਦਭਾਗਾ ਹੈ। ਤੇ ਮੈਂ ਆਪਣੇ ਤੌਰ ਤੇ ਬਤੌਰ ਮੁੱਖ ਸੇਵਾਦਾਰ ਪ੍ਰਧਾਨ ਨੈਤਿਕ ਤੌਰ ਤੇ ਇਹ ਮਹਿਸੂਸ ਕਰਦਾ ਵੀ ਇਹ ਸਿੰਘ ਸਾਹਿਬਾਨ ਨੇ ਇਹ ਜਿਹੜੀ ਪੋਸਟ ਪਾਈ ਆ, ਨੈਤਿਕ ਤੌਰ ਤੇ ਜ਼ਿੰਮੇਵਾਰੀ ਚੱਕਦਾ ਮੈਂ ਤੁਰੰਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਤੋਂ ਅਸਤੀਫਾ ਦਿੰਦਾ।
ਔਰ ਨਾਲ ਦੀ ਨਾਲ 7 ਮੈਂਬਰੀ ਜਿਹੜੀ ਕਮੇਟੀ ਆ, ਕਮੇਟੀ ਦਾ ਮੈਨੂੰ ਮੁਖੀ ਥਾਪਿਆ ਸੀ, ਉਹਦੇ ਤੋਂ ਵੀ ਸਿੰਘ ਸਾਹਿਬ ਨੂੰ ਮੈਂ ਚਿੱਠੀ ਲਿਖੀ, ਮੈਨੂੰ ਫਾਰਗ ਕੀਤਾ ਜਾਵੇ। ਇੱਕ ਮੈਂ ਤੁਹਾਡੇ ਮਾਧਿਅਮ ਥਾਣੀ ਕਹਿਣਾ ਚਾਹੁੰਦਾ, ਇਹ ਉਹਨਾਂ ਦੇ ਕਹਿਣ ਦਾ ਸਤਿਕਾਰ ਆ ਕਿ ਨੈਤਿਕ ਤੌਰ ਤੇ ਮੈਂ ਮਹਿਸੂਸ ਕਰਦਾ ਕਿ ਜੇ ਸਿੰਘ ਸਾਹਿਬ ਨੇ ਇਹ ਕਹੀ ਤੇ ਭਾਵੇਂ ਐਗਜ਼ੈਕਟਿਵ 14 ਮੈਂਬਰ ਨਾਲ ਵੀ ਸੀ, ਤੇ ਉਸ ਦਿਨ ਜਿਹੜਾ ਇੱਥੇ ਡਿਸਕਸ਼ਨ ਹੋਈ 1.5 ਘੰਟਾ, ਉਹ ਲਗਾਤਾਰ 1.5 ਘੰਟੇ ਦੇ ਵਿੱਚ ਸਾਰਿਆਂ ਨੂੰ ਦਿੱਤਾ ਗਿਆ ਸੀ ਤਾਂ ਕਿ ਕਿਸੇ ਦੇ ਕੋਈ ਵਿਚਾਰ ਜਿਹੜੇ ਆ ਉਹ ਰਹਿ ਨਾ ਜਾਣ ਸਮੂਹਕ ਤੌਰ ਤੇ ਪ੍ਰਧਾਨ ਕਿਉਂਕਿ ਤੇ ਮੈਂ ਉਸ ਅਦਬ ਤੇ ਸਤਿਕਾਰ ਤਹਿਤ ਇਹ ਪ੍ਰਧਾਨਗੀ ਅਹੁਦੇ ਤੋਂ ਤੁਰੰਤ ਅਸਤੀਫਾ ਦਿੰਦਾ। ਗੁਰੂ ਸਾਹਿਬ ਕਿਰਪਾ ਕਰਨ, ਸ਼੍ਰੋਮਣੀ ਕਮੇਟੀ ਸਿੱਖ।